ਜਿੰਦਾਬਾਦ, ਜਿੰਦਾਬਾਦ। ਪਿੱਛੇ ਕੀਤਾ ਤੁਸੀਂ, ਚਲੋ ਕੋਈ ਗੱਲ ਨਹੀਂ, ਕਰ ਲਿਆ। ਮੁਰਦਾਬਾਦ, ਮੁਰਦਾਬਾਦ।
ਨਾ ਜੰਮੇ, ਕੋਈ ਨਾ ਜੰਮੇ।
ਕਿੱਥੋਂ ਆ ਗਈ ਕਿਤੇ ਬਦਲਾਅ ਦੇ ਚੱਕਰਾਂ 'ਚ।
ਸੁਣੋ, ਸੁਣੋ, ਬਹਿ ਜਾਓ, ਬਹਿ ਜਾਓ।
ਨਹੀਂ ਜਾਣਾ। ਥੱਲੇ ਦੇ ਦੋ ਸਾਨੂੰ, ਮਾਰ ਦੋ ਓਏ। ਨਹੀਂ ਜਾਣਾ। ਸਾਡੀਆਂ ਦਸਤਾਰਾਂ ਲਾਹੀਆਂ ਤੁਸੀਂ ਓਏ। ਓਏ ਨਹੀਂ ਜਾਣਾ। ਨਹੀਂ ਜਾਣਾ। ਨਹੀਂ ਜਾਣਾ ਓਏ। ਮਾਰ ਦੋ, ਤੋੜ ਦੋ ਲੱਕ ਦੇ। ਤੋੜ ਦੋ।
ਤੁਹਾਡਾ ਕੱਖ ਨਾ ਰਹੇ।
ਬੇੜਾ ਗਰਕ ਹੋ ਜੇ ਇਹਨਾਂ ਦਾ ਓਏ। ਮਰ ਗਿਆ ਮੋਦੀ ਓਏ। ਮਰ ਗਿਆ ਮੋਦੀ ਓਏ।
ਆ ਬੱਚੇ ਤਾਂ ਤੁਹਾਡੇ ਅੱਗੇ ਲਗੇ ਲੂਲੇ ਆ।
ਓਏ, ਇਹਨੂੰ ਗਾਂਹ ਕਰਾ ਯਾਰ, ਬੱਸ ਨੂੰ ਮਾਸਾ।
ਚੱਲ, ਚੱਲ, ਚੱਲ।
ਜੈਬ, ਉੱਥੇ ਫੋਨ ਫਾਨ ਡਿੱਗ ਪਏ, ਉਹਨਾਂ ਦਾ ਫੋਨ ਫੜੋ। ਆ ਜਿੱਥੋਂ ਬੱਸ
ਵੇਖੋ ਧੱਕੇਸ਼ਾਹੀ ਪੁਲਿਸ ਦੀ, ਵੇਖੋ ਕਿਸ ਤਰੀਕੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਆ। ਆਹ ਸਾਡਾ ਵੀਰ ਆ ਇੱਕ, ਇਹਨੇ ਲੀੜੇ ਪਾੜੇ ਕਿਸਾਨਾਂ ਦੇ। ਆਹ ਵੇਖੋ। ਆਹ ਜਿਹੜਾ ਸਾਡਾ ਵੀਰ ਆ, ਇਹਨੂੰ ਸਾਰਿਆਂ ਤੋਂ ਜ਼ਿਆਦਾ ਜਿਹੜਾ ਹੇਜ ਚੜ੍ਹਿਆ ਵਾ ਗਾ। ਇਹਨੇ ਲੀੜੇ ਪਾੜੇ ਸਾਡੇ, ਮੇਰੇ ਵੀ ਗਲੇਵੇਂ ਨੂੰ ਹੱਥ ਪਾਇਆ। ਹੋਰ ਵੀ ਆਲਾ ਅਫਸਰ ਹੈਗੇ ਆ, ਅਧਿਕਾਰੀ ਅਫਸਰ ਉੱਤੇ ਹੈਗੇ ਆ, ਪਰ ਇਹਨੂੰ ਜ਼ਿਆਦਾ ਗਰਮੀ ਚੜ੍ਹੀ ਆ ਮੇਰੇ ਵੀਰ ਨੂੰ। ਧੱਕੇਸ਼ਾਹੀ, ਕਿਸਾਨਾਂ ਦੀਆਂ ਜਿਹੜੀਆਂ ਵਾ ਉਹ ਪੱਗਾਂ ਲਾਹੀਆਂ ਗਈਆਂ ਤੇ ਕਿਸਾਨਾਂ ਦੇ ਨਾਲ ਜਿਹੜੀ ਆ ਉਹ ਕੁੱਟਮਾਰ ਕੀਤੀ ਜਾ ਰਹੀ ਆ। ਤੁਸੀਂ ਵੇਖ ਸਕਦੇ ਹੋ, ਆਹ ਸਾਡੀਆਂ ਮਾਤਾਵਾਂ ਭੈਣਾਂ ਨੂੰ ਜਿਹੜਾ ਧੂਹ ਧੂਹ ਕੇ ਬਸਾ ਉਹ ਬੱਸ ਦੇ ਵਿੱਚ ਨਿਸ਼ਾਨੀਆਂ ਸਾਹਿਬ ਵੇਖੋ, ਉਹਨਾਂ ਦੀ ਪੱਗ ਲੱਥੀ ਏ। ਆਹ ਵੇਖੋ ਪ੍ਰਸ਼ਾਸਨ ਦੇ ਕੰਮ, ਉਹ ਵੇਖੋ। ਕਿੱਡਾ ਭਾਰੀ ਫੋਰਸ ਵਾਲੇ। ਪ੍ਰਸ਼ਾਸਨ ਨੇ ਬੰਦਾ ਬੱਸ ਦੇ ਥੱਲੇ ਜਿਹੜਾ ਉਹ ਵੇਖੋ ਦੇ ਤਾ, ਬੰਦੇ ਦੇ ਜਿਹੜੀ ਸੱਟ ਲੱਗ ਗਈ ਆ, ਬੰਦਾ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਵਾ ਉਹ ਬੱਸ ਦੇ ਥੱਲੇ ਦੇ ਤਾ ਵਾ।